ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਹਸਪੀਟਲ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਲਾਈਵ ਹੋ ਗਏ। ਕੀ ਕੁਝ ਬੋਲੇ ਨੇ ਮੁੱਖ ਮੰਤਰੀ ਭਗਵੰਤ ਮਾਨ, ਇਸ ਬਾਰੇ ਗੱਲਬਾਤ ਕਰਾਂਗੇ। ਨਾਲ ਹੀ ਬੀਤੇ ਦਿਨ ManishSisodia ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਉਹਨਾਂ ਨੇ ਕਈ ਐਲਾਨ ਕੀਤੇ, ਜਿਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ, ਉਹਨਾਂ ਸਵਾਲਾਂ ਬਾਰੇ ਵੀ ਚਰਚਾ ਕਰਾਂਗੇ ਤੇ ਪ੍ਰਧਾਨ ਮੰਤਰੀ NarendraModi ਦਾ ਜੋ ਭਲਕੇ ਨੂੰ ਦੌਰਾ ਹੈ ਉਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਲਾਈਵ ਹੁੰਦੇ ਨੇ ਹਸਪੀਟਲ ਤੋਂ ਤੇ ਮੀਟਿੰਗ ਦੇ ਵਿੱਚ ਵੀ ਹਸਪੀਟਲ ਤੋਂ ਹੀ ਹਿੱਸਾ ਲੈਂਦੇ ਨੇ ਕਿਉਂਕਿ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਨੇ। ਤੇ ਉਸ ਤੋਂ ਬਾਅਦ ਕੀ ਕੁਝ ਐਲਾਨ ਹੋਇਆ, ਜੋ ਐਲਾਨ ਹੋਇਆ ਉਸ ਤੋਂ ਬਾਅਦ ਕਿਸਾਨਾਂ ਨੂੰ ਫਾਇਦਾ ਹੋਵੇਗਾ ਤੇ ਕੀ ਕਿਸਾਨ ਖੁਸ਼ ਹੋ ਜਾਣਗੇ ਜਾਂ ਹੜ੍ਹ ਪੀੜਤ ਲੋਕ ਖੁਸ਼ ਹੋ ਜਾਣਗੇ ਇਹਨਾਂ ਐਲਾਨਾਂ ਤੋਂ ਬਾਅਦ?
ਜਿੱਥੋਂ ਤੱਕ ਮੁੱਖ ਮੰਤਰੀ ਸਾਹਿਬ ਦੀ ਗੱਲ ਆ ਜੀ, ਪਹਿਲੀ ਗੱਲ ਤੇ ਮੈਂ ਦੱਸ ਦਿਆਂ ਵੀ ਮੁੱਖ ਮੰਤਰੀ ਸਾਹਿਬ ਦੇ ਢਿੱਡ ਪੀੜ ਹੋਵੇ ਤੇ ਮੀਡੀਆ ਫਟਾਫਟ ਰੌਲਾ ਪਾਉਣਾ ਸ਼ੁਰੂ ਕਰਦਾ, ਲਓ ਜੀ ਮੁੱਖ ਮੰਤਰੀ ਦੀ ਕੁਰਸੀ ਗਈ। ਔਰ ਮੁੜ ਕੇ ਜੇ ਉਹਨਾਂ ਦੇ ਸਿਰ ਪੀੜ ਹੋਵੇ ਤਦ ਕਹਿੰਦੇ ਕੁਰਸੀ ਗਈ, ਜੇ ਮਾੜੀ ਮੋਟੀ ਰਾਤ ਨੂੰ ਕਿਤੇ ਜ਼ਿਆਦਾ ਪੀ ਲਈ ਹੋਵੇ ਤੇ ਅਗਲੇ ਦਿਨ ਸਵੇਰੇ ਉੱਠਿਆ ਨਾ ਗਿਆ ਸਹੀ ਤਦ ਕਹਿੰਦੇ ਕੁਰਸੀ ਗਈ। ਯਾਨੀ ਕੁਰਸੀ ਸੌਖੀ ਜਾਣੀ ਨਹੀਂ ਭੁੱਖ ਭਗਵੰਤ ਮਾਨ ਦੀ, ਪਹਿਲਾਂ ਮੈਂ ਸਪਸ਼ਟ ਕਰ ਦਿਆਂ।
ਜੀ।
ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਭਗਵੰਤ ਮਾਨ ਨੂੰ ਲਾਹੁਣਾ ਜਿਹੜਾ ਦਿੱਲੀ ਵਾਲਿਆਂ ਵਾਸਤੇ ਸੌਖਾ ਨਹੀਂ। ਪਹਿਲੀ ਗੱਲ ਤੇ ਉਹਨਾਂ ਨੂੰ ਇਹੋ ਜਿਹਾ ਕੋਈ ਵੀ ਬੰਦਾ ਜਿਹੜਾ ਵਾ ਨਹੀਂ ਮਿਲਣਾ ਜਿਹਦੇ ਜਿਹੜਾ ਜੋ ਕਹੋ ਕਰੀ ਜਾਂਦਾ, ਜੋ ਨਹੀਂ ਅੱਖਾਂ ਅੱਖਾਂ ਖੋਲ ਕੇ ਵੀ ਕਰੀ ਜਾਂਦਾ। ਹੁਣ ਭਗਵੰਤ ਮਾਨ ਸਿੰਘ ਹੋਰੀ ਦੋ ਤਿੰਨ ਦਿਨ ਤੋਂ ਬਕਾਇਦਾ ਤੌਰ ਤੇ ਹਸਪੀਟਲ 'ਚ, ਉਹ ਕਹਿੰਦੇ ਕੋਈ ਕਹਿੰਦਾ ਉਹਨਾਂ ਦੇ ਜਿਗਰ ਨੁਕਸ, ਕੋਈ ਕਹਿੰਦਾ ਜੀ ਉਹਨਾਂ ਦੀ ਪਲਸ ਘੱਟ, ਕੋਈ ਕੁਛ ਕੁਛ, ਲੇਕਿਨ ਅੱਜ ਬਕਾਇਦਾ ਤੌਰ ਤੇ ਹਸਪੀਟਲ 'ਚ ਉਹ ਲਾਈਵ ਵੀ ਹੋਏ ਤੇ ਆਪਣੀਆਂ ਗੱਲਾਂ ਵੀ ਕੀਤੀਆਂ ਤੇ ਉਹਨਾਂ ਕਿਹਾ ਜੀ ਪੰਜਾਬ ਦੇ ਲੋਕਾਂ ਦਾ ਕਿਸੇ ਪ੍ਰਕਾਰ ਦਾ ਧੋਖਾ ਨਹੀਂ ਹੋਣ ਦਿੱਤਾ ਜਾਊ।
ਜੀ।
ਪੰਜਾਬ ਦੇ ਲੋਕਾਂ ਨੂੰ ਜਿਹੜੇ ਹੜ੍ਹ ਪਰਿਵਾਰ ਤੇ ਉਹਨਾਂ ਦੀ ਹਰ ਪ੍ਰਕਾਰ ਦੀ ਮਦਦ ਕੀਤੀ ਜਾਊਗੀ। ਪਹਿਲਾਂ ਉਹਨਾਂ ਨੇ ਐਲਾਨ ਇਹ ਕੀਤਾ, ਜਿਸ ਦਾ ਖੇਤ ਉਸ ਦੀ ਰੇਤ।
ਜੀ।
ਆਮ ਤੇ ਇੱਕ ਵਾਰੀ ਪਹਿਲਾਂ ਹੋਇਆ ਸੀ ਤੇ ਇਹਨਾਂ ਨੇ ਅਧਿਕਾਰੀਆਂ ਨੇ ਰੋਕਤਾ ਸੀ ਵੀ ਤੁਸੀਂ ਆਪਣੇ ਖੇਤਾਂ ਤੋਂ ਰੇਤ ਨਹੀਂ ਚੁੱਕਦੇ, ਰੇਤ ਸਰਕਾਰੀ ਆ। ਲੇਕਿਨ ਐਤਕੀ ਇਹਨਾਂ ਨੇ ਐਲਾਨ ਕਰ ਦਿੱਤਾ ਵੀ ਜਿਸ ਕਾ ਖੇਤ ਉਹਦੀ ਰੇਤ। ਇਹਦੀ ਯੋਜਨਾ ਦੇ ਤਹਿਤ ਕਿਸਾਨ ਆਪਣੀ ਰੇਤ ਉਹ ਵਰਤ ਵੀ ਸਕਦਾ ਤੇ ਇਹ ਵੇਚ ਵੀ ਸਕਦਾ। ਅੱਜ ਤੋਂ ਤੁਸੀਂ ਪੰਜਾਹ ਸਾਲ ਪਿੱਛੇ ਚਲੋ, ਪਿੰਡਾਂ ਦੇ ਵਿੱਚ ਲੋਕ ਕੀ ਕਰਦੇ ਸੀ, ਗੱਡੇ ਹੁੰਦੇ ਸੀ, ਗੱਡਿਆਂ ਦੇ ਉੱਤੇ ਰੇਤ ਨਹਿਰ ਤੋਂ ਭਰ ਕੇ ਲਿਆਉਂਦੇ ਸੀਗੇ, ਆਪਣੇ ਮਕਾਨ ਬਣਾਉਣ ਦੇ। ਕਿਸੇ ਪ੍ਰਕਾਰ ਦਾ ਕੋਈ ਖਰਚਾ ਨਹੀਂ ਸੀ ਹੁੰਦਾ, ਸਿਰਫ ਸੀਮਟ ਤੇ ਇੱਟਾਂ ਤੇ ਮਿੱਟੀ ਦਾ ਖਰਚਾ ਹੁੰਦਾ, ਬਾਕੀ ਕੋਈ ਖਰਚਾ ਖਾਸ ਨਹੀਂ ਸੀ।
ਜੀ।
ਹੁਣ ਦੂਸਰਾ ਇਹਨਾਂ ਨੇ ਐਲਾਨ ਕੀਤਾ ਇਹ ਹੈ ਵੀ ਫਸਲ ਦੇ ਖਰਾਬੇ ਵਾਸਤੇ ਜਿਹੜਾ ਮੁਆਵਜ਼ਾ ਵਾ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ ਜਾਊਗਾ।
ਪਹਿਲਾਂ ਇਹ ਮੁਆਵਜ਼ਾ ਅੱਠ ਹਜ਼ਾਰ ਸੀਗਾ, ਫਿਰ ਜਦੋਂ ਚੰਨੀ ਸਾਹਿਬ ਆਏ ਉਹਨਾਂ ਸਤਾਰਾਂ ਹਜ਼ਾਰ ਕੀਤਾ। ਜੇ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਵੀਹ ਹਜ਼ਾਰ ਦੇਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਵੱਧ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਇਹਨਾਂ ਨੇ ਇਹਦੇ ਵਿੱਚ।
ਜੀ
ਅਗਲੀ ਗੱਲ, ਜਿਹੜੇ ਜਾਨੀ ਮਾਲੀ ਨੁਕਸਾਨ ਦੇ ਪੀੜਤ ਨੇ, ਉਹਨਾਂ ਨੇ ਕਿਹਾ ਉਹਨਾਂ ਨੂੰ ਚਾਰ ਲੱਖ ਦਾ ਮੁਆਵਜ਼ਾ ਦਿੱਤਾ ਜਾਊਗਾ। ਘਰਾਂ ਦੇ ਨੁਕਸਾਨ ਦੇ ਸਰਵੇਖਣ ਉਦੋਂ ਬਾਅਦ ਉਦੋਂ ਜਲਦ ਮਿਲੇਗਾ ਮੁਆਵਜ਼ਾ। ਉਹਨਾਂ ਜਿਸ ਤਰੀਕਾ ਦੇ ਮਕਾਨ ਹੋਣਗੇ, ਜਿੰਨਾ ਨੁਕਸਾਨ ਹੋਊ, ਉਹਨਾਂ ਨੂੰ ਭਰਪਾਈ ਕੀਤੀ ਜਾਊਗੀ। ਪਸ਼ੂ ਧਨ ਦੇ ਨੁਕਸਾਨ ਦਾ ਵੀ ਸਰਵੇਖਣ ਤੋਂ ਬਾਅਦ ਹੀ ਕਹਿੰਦੇ ਮੁਆਵਜ਼ਾ ਮਿਲੇਗਾ। ਤੇ ਪ੍ਰਭਾਵਿਤ ਜਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਆਏ ਸੀ, ਜਿੱਥੇ ਹੁਣ ਖਤਰਾ ਵਾ ਵੀ ਕਈ ਪ੍ਰਕਾਰ ਦੀਆਂ ਬਿਮਾਰੀਆਂ ਆ ਸਕਦੀਆਂ, ਜਿੱਥੇ ਪੀਲੀਆ ਵੀ ਆ ਸਕਦਾ ਵਾ, ਜਿੱਥੇ ਬਕਾਇਦਾ ਤੌਰ ਤੇ ਆਪਣਾ ਪੀਲੀਆ ਬਿਮਾਰੀ ਆ ਸਕਦੀ ਹੈ, ਹੈਜ਼ਾ ਆ ਸਕਦਾ ਵਾ, ਮਲੇਰੀਆ ਆ ਸਕਦਾ, ਡੇਂਗੂ ਆ ਸਕਦਾ, ਟਾਈਫਾਇਡ ਆ ਸਕਦਾ, ਉਲਟੀਆਂ, ਦਸਤ, ਚਮੜੀਆ ਰੋਗ ਜਿਹੜੇ ਫੈਲ ਸਕਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਅਸੀਂ ਇੱਥੇ ਜਿਹੜੇ ਸੀ ਆਪਣੇ ਕੈਂਪ ਲਾਵਾਂਗੇ ਬਕਾਇਦਾ ਤੌਰ ਤੇ ਹਰ ਪਿੰਡ ਦੇ ਵਿੱਚ ਜਿਹੜਾ ਪ੍ਰਭਾਵਿਤ ਪਿੰਡ ਆ ਸਾਡੀ ਉੱਥੇ ਟੀਮ ਬੈਠੀ ਹੋਊਗੀ।
ਜੀ।
ਤੇ ਕਿਸਾਨਾਂ ਦੀ ਕਰਜ਼ੇ ਦੀ ਜਿਹੜੀ ਕਿਸ਼ਤ ਆ ਉਹ ਛੇ ਮਹੀਨੇ ਲਈ ਛੋਟ ਦੇ ਦਿੱਤੀ ਗਈ ਆ, ਵਿਆਜ ਤੋਂ ਵੀ ਰਾਹਤ ਦੇ ਦਿੱਤੀ ਗਈ ਵੀ ਇਹਨਾਂ ਨੂੰ ਨਹੀਂ ਪਊਗਾ। ਇਹ ਤੇ ਸਿਰਫ ਜਿਹੜੇ ਕੋਆਪਰੇਟਿਵ ਬੈਂਕ ਦੇ ਹੁੰਦੇ ਪੰਜਾਬ ਸਰਕਾਰ ਦੇ, ਉਹਦੇ ਨੈਸ਼ਨਲ ਬੈਂਕਾਂ ਨਹੀਂ, ਨੈਸ਼ਨਲ ਬੈਂਕ ਕੁਝ ਕਰ ਸਕਦੀ ਤੇ ਕੇਂਦਰ ਸਰਕਾਰ ਕਰ ਸਕਦੀ, ਇਹਨਾਂ ਤੋਂ ਕੁਝ ਕਰਨਾ ਨਹੀਂ।
ਹੂੰ ਜੀ।
ਬਕਾਇਦਾ ਤੌਰ ਤੇ ਇਹਨਾਂ ਨੇ ਜਿਹੜੀਆਂ ਸਹੂਲਤਾਂ ਦਿੱਤੀਆਂ, ਪਰ ਮੈਂ ਇਹਨਾਂ ਨੂੰ ਇਹ ਦੱਸ ਦਿਆਂ, ਦੋ ਹਜ਼ਾਰ ਸੋਲਾਂ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਜੱਜਮੈਂਟ ਆਈ ਸੀਗੀ ਸੁਪਰੀਮ ਕੋਰਟ ਦੀ। ਜੱਜਮੈਂਟ ਸੀ ਵੀ ਜਿਹੜੀ ਆਫਤ ਆਈ ਸੀ ਨਾ ਗੁਜਰਾਤ ਦੇ ਵਿੱਚ, ਉਹਨੂੰ ਲੈ ਕੇ ਉਹਨਾਂ ਕਿਹਾ ਸੀ ਵੀ ਚਾਰ ਲੱਖ ਨਹੀਂ, ਜਿੱਥੇ ਵਿਅਕਤੀ ਦੀ ਮੌਤ ਹੋਈ ਆ ਉੱਥੇ ਘੱਟੋ ਘੱਟ ਵੀਹ ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ, ਤੇ ਮਾਨ ਸਾਹਿਬ ਤੁਹਾਨੂੰ ਉਹ ਦੇਣਾ ਪਊ ਜੱਜਮੈਂਟ ਦੇ ਅਨੁਸਾਰ।
ਹੂੰ ਜੀ।
ਦੂਸਰੀ ਦੂਸਰੀ ਚੀਜ਼ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਘਰਾਂ ਦੇ ਨੁਕਸਾਨ ਦੀ ਗੱਲ, ਸਰਵੇ ਤੋਂ ਬਾਅਦ ਸਰਵੇ ਕੌਣ ਕਰੂਗਾ ਇਹ ਵੀ ਦੱਸ ਦਿਓ ਸਾਨੂੰ ਤੁਸੀਂ।
ਬਿਲਕੁਲ।
ਕਿਹਾ ਜੀ ਅਸੀਂ ਬਕਾਇਦਾ ਤੌਰ ਤੇ ਇਹਨਾਂ ਨੂੰ ਫੰਡ ਵੀ ਦਿਆਂਗੇ, ਸਰਵੇ 'ਚ ਪੈਸੇ ਵੀ ਦਿਆਂਗੇ ਜਿਹੜੇ ਕੋਈ ਨੁਕਸਾਨ ਹੋਇਆ ਵਾ, ਪਰ ਇਹਦੇ ਲਈ ਯਕੀਨੀ ਕੌਣ ਬਣਾਊਗਾ ਵੀ ਕੀ ਉਹ ਪੀੜਤ ਕਿਸਾਨ ਤੱਕ ਜਾਂ ਪੀੜਤ ਵਿਅਕਤੀ ਤੱਕ ਜਿਹੜੇ ਆ ਉਹ ਮੁਆਵਜ਼ਾ ਪੁੱਜ ਰਿਹਾ ਕਿ ਨਹੀਂ ਪੁੱਜ ਰਿਹਾ? ਕੋਈ ਵੱਡੇ ਰਸਤੇ 'ਚ ਬੜੇ ਬੜੇ ਔਗਰੇ ਬੈਠੇ ਨੇ, ਬੜੇ ਬੜੇ ਦੈਂ ਬੈਠੇ ਨੇ ਖਾਣ ਵਾਲੇ, ਜਿਨ੍ਹਾਂ ਦੇ ਖਾਤੇ 'ਚ ਪਾਸੇ ਪੈ ਪੈਸੇ ਪਾ ਦਿਓ ਨਾ ਪੀੜਤ ਦੇ ਪੀੜਤ ਦੇ ਕਿਸਾਨ ਦੇ, ਲੇਕਿਨ ਫੇਰ ਵੀ ਇਹਨਾਂ ਦੇ ਕੋਲੋਂ ਪੈਸੇ ਲੈ ਕੇ ਤੇ ਫਿਰ ਖਾਤੇ 'ਚ ਪੈਸੇ ਪਾਉਣੇ, ਉਹਨਾਂ ਦੇ ਉੱਤੇ ਬਾਜ ਅੱਖ ਕੌਣ ਰੱਖੂਗਾ?
ਬਿਲਕੁਲ।
ਵਿਜੀਲੈਂਸ ਨੂੰ ਵਿਜੀਲੈਂਸ ਨੂੰ ਅਲਰਟ ਕਰਨਾ ਪਊਗਾ, ਸੀਆਈਡੀ ਨੂੰ ਅਲਰਟ ਕਰਨਾ ਪਊਗਾ, ਕਾਊਂਟਰ ਇੰਟੈਲੀਜੈਂਸ ਨੂੰ ਅਲਰਟ ਕਰਨਾ ਪਊਗਾ ਵੀ ਤੁਸੀਂ ਬਾਜ ਅੱਖ ਰੱਖੋ, ਜੇ ਕੋਈ ਇਹੋ ਜਿਹਾ ਅਧਿਕਾਰੀ ਕਰਦਾ ਤੇ ਇਮੀਡੀਏਟਲੀ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਪੀੜਤ ਕਿਸਾਨ ਤੱਕ ਇਹ ਮੁਆਵਜ਼ਾ ਪੁੱਜ ਸਕੇ।
ਜੀ।
ਮੈਂ ਤੁਹਾਨੂੰ ਦੱਸ ਦਿਆਂ, ਪਿਛਲੇ ਦਿਨ ਹੀ ਇੱਕ ਖਬਰ ਆਈ ਸੀਗੀ, ਫਾਜ਼ਿਲਕਾ ਦੇ ਵਿੱਚ ਇੱਕ ਕਿਸਾਨ ਦੀਆਂ ਡੇਢ ਸੌ ਕੇ ਦੋ ਸੌ ਮੁਰਗੀਆਂ ਮਰ ਗਈਆਂ।
ਉਹਨੇ ਸੋਸ਼ਲ ਮੀਡੀਆ ਤੇ ਪਾਇਆ ਜੀ ਮੇਰੀਆਂ ਮੁਰਗੀਆਂ ਮਰ ਗਈਆਂ, ਮੇਰਾ ਇੰਨਾ ਨੁਕਸਾਨ ਹੋ ਗਿਆ। ਤੇ ਉਹਦੇ ਮਗਰੋਂ ਇੱਕ ਪੈ ਗਿਆ ਬਕਾਇਦਾ ਤੌਰ ਤੇ ਗੁਰਦਾਸਪੁਰ ਤੋਂ, ਉਹਨੇ ਕਿਹਾ ਜੀ ਮੇਰੀ ਬਾਰਾਂ ਹਜ਼ਾਰ ਮੁਰਗੀ ਮਰ ਗਈ। ਫਿਰ ਇੱਕ ਨੇ ਕਿਹਾ ਜੀ ਮੇਰੀ ਬੱਕਰੀ ਇੰਨੀਆਂ ਮਰ ਗਈਆਂ। ਇਹਨਾਂ ਤਿੰਨਾਂ ਚੀਜ਼ਾਂ ਦਾ ਨਾ ਸਰਵੇ ਕਰਾਇਆ ਸੀ। ਸਰਵੇ ਕਰਨ ਵਾਸਤੇ ਪਹਿਲਾਂ ਪਟਵਾਰੀ ਗਿਆ, ਫਿਰ ਕਾਨੂੰਗੋ ਗਿਆ ਗਿਆ, ਫਿਰ ਤਹਿਸੀਲਦਾਰ ਗਿਆ ਤੇ ਫਿਰ ਐਸਡੀਐਮ ਜਿਹੜਾ ਸੀ ਨਾਲ ਵੈਟਰਨਰੀ ਡਾਕਟਰ ਲੈ ਕੇ ਗਿਆ ਵੀ ਇਹ ਪਤਾ ਕੀਤਾ ਜਾਵੇ ਵਾਕਿਆ ਹੀ ਇਹ ਜਿਹੜੀਆਂ ਜਾਨਵਰ ਮਰੇ ਨੇ ਇਹ ਫਲੱਡ ਕਰਕੇ ਮਰੇ ਨੇ। ਅਜੇ ਤੱਕ ਉਸ ਤੋਂ ਬਾਅਦ ਖਬਰ ਨਹੀਂ ਆਈ ਕਿ ਉਹਨਾਂ ਨੂੰ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ ਕੁਕੜੀ ਦਾ ਮੁਆਵਜ਼ਾ ਵੀ ਦੇਵਾਂਗੇ।
ਹੂੰ
ਇਸ ਕਰਕੇ ਇਹਨਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਤੇ ਮੁਆਵਜ਼ਾ ਇਹਨਾਂ ਨੂੰ ਮੈਂ ਨਾ ਮਿਲਣਾ ਚਾਹੀਦਾ ਵਾ, ਲੇਕਿਨ ਫਿਰ ਗੱਲ ਉੱਥੇ ਹੁੰਦੀ ਹੈ ਵੀ ਇਹ ਮੁਆਵਜ਼ਾ ਪੀੜਤਾਂ ਤੱਕ ਸਹੀ ਤਰੀਕੇ ਨਾਲ ਪੁੱਜਣ ਦਾ ਇੱਕੋ ਤਰੀਕਾ ਵੀ ਤੁਸੀਂ ਆਪਣੇ ਏਜੰਸੀਆਂ ਸਤਰਕ ਕਰ ਦਿਓ, ਜੇ ਕੋਈ ਕਿਤੇ ਗੜਬੜ ਕਰਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਬਿਲਕੁਲ।
ਹੁਣ ਦੋ ਹਜ਼ਾਰ ਸੋਲਾਂ ਦੇ ਮੁਤਾਬਕ ਜੇ ਸੁਪਰੀਮ ਕੋਰਟ ਦੀ ਜੱਜਮੈਂਟ ਇਹ ਕਹਿੰਦੀ ਹੈ ਤੇ ਫਿਰ ਮਾਨ ਸਾਹਿਬ ਨੂੰ ਚਾਰ ਲੱਖ ਨਹੀਂ ਵੀਹ ਲੱਖ ਦੀ ਅਨਾਉਂਸਮੈਂਟ ਕਰਨੀ ਪਊਗੀ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਹੁੰਦਾ ਕੀ ਨਹੀਂ ਹੁੰਦਾ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਜਿਨ੍ਹਾਂ ਨੂੰ ਜ਼ਿਆਦਾ ਲੋੜ ਹੁੰਦੀ ਹੈ, ਪਹਿਲਾਂ ਗੱਲਾਂ ਤੇ ਹੋ ਜਾਂਦੀਆਂ ਨੇ, ਮੁਆਵਜ਼ਾ ਮਿਲਦਾ, ਪਰ ਲੋਕ ਫਿਰ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਕੁਝ ਮਿਲਿਆ ਨਹੀਂ, ਅਸੀਂ ਤਾਂ ਏਦਾਂ ਹੀ ਬੈਠੇ ਹਾਂ। ਦੇਖਦੇ ਹਾਂ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਮੁਆਵਜ਼ਾ ਮਿਲਦਾ ਨਹੀਂ ਮਿਲਦਾ। ਪਰ ਸਾਹਿਬ, ਇੱਕ ਨਾ ਬੀਤੇ ਕੱਲ ManishSisodia ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਈ ਵੱਡੇ ਐਲਾਨ ਕੀਤੇ ਕਿਸਾਨਾਂ ਨੂੰ ਲੈ ਕੇ ਤੇ ਹੋਰ ਵੀ, ਪਰ ਉਸ ਵਕਤ ਸਵਾਲ ਖੜੇ ਹੋ ਗਏ ਕਿ ManishSisodia ਕਿਸ ਅਧਿਕਾਰ ਦੇ ਨਾਲ ਇਹ ਐਲਾਨ ਕਰ ਰਹੇ ਨੇ ਸਰਕਾਰ ਦੇ ਬਿਹਾਫ ਤੇ, ਕਿਉਂਕਿ ਉਹ ਪੰਜਾਬ ਇਕਾਈ ਦੇ ਇੰਚਾਰਜ ਨੇ, ਕੀ ਉਹਨਾਂ ਕੋਲ ਅਧਿਕਾਰ ਹੈ ਕਿ ਉਹ ਐਲਾਨ ਕਰ ਸਕਦੇ ਨੇ?
ਉਹਨਾਂ ਕੋਲ ਅਧਿਕਾਰ ਸਿਰਫ ਇੰਨਾ ਹੈਗਾ ਵੀ ਉਹ ਸਿਫਾਰਿਸ਼ ਕਰ ਸਕਦੇ ਵੀ ਅਸੀਂ ਪੰਜਾਬ ਸਰਕਾਰ ਨੂੰ ਆਪਣੇ ਪੱਧਰ ਤੇ ਸਿਫਾਰਿਸ਼ ਕਰਦੇ ਵੀ ਮੁੱਖ ਮੰਤਰੀ ਸਾਹਿਬ ਇਸ ਹਿਸਾਬ ਨਾਲ ਮੁਆਵਜ਼ਾ ਦੇਣ ਇਹ ਚੀਜ਼ਾਂ, ਲੇਕਿਨ ਜਿਹੜੀਆਂ ਗੱਲਾਂ ਉਹਨਾਂ ਕਹੀਆਂ ਕੀਤੀਆਂ ਉਹ ਕੁਝ ਹੀ ਨਹੀਂ ਇਹਨਾਂ ਨੇ ਹੁਣ।
ਜੀ।
ਇਸ ਕਰਕੇ ਉਹਨਾਂ ਕੋਲ ਅਧਿਕਾਰ ਤਾਂ ਕੋਈ ਹੈ ਨਹੀਂ। ਜੇ ਉਹਨਾਂ ਕੀਤਾ ਅਨਾਉਂਸਮੈਂਟ ਕੀਤਾ ਤੇ ਉਹ ਕਟਹਿਰੇ 'ਚ ਖੜੇ ਹੋ ਸਕਦੇ। ਇਹਨਾਂ ਲੋਕਾਂ ਨੂੰ ਸਿਆਸਤ ਦੀ ਜਾਣਕਾਰੀ ਨਹੀਂ। ਜੇ ਸਿਆਸਤ ਦੀ ਜਾਣਕਾਰੀ ਹੁੰਦੀ ਤੇ ਫਿਰ ਜਿਹੜੇ ਝਮੇਲੇ 'ਚ ਫਸੇ ਆ, ਜਿਹੜੇ ਇਹ ਮੱਕੜ ਜਾਲ 'ਚ ਫਸੇ, ਕਦੀ ਨਾ ਫਸਦੇ।
ਜੀ।
ਹੋਰ ਤੇ ਲੀਡਰ ਹੈਗੇ ਨੇ, ਕਦੀ ਫਸੇ ਕੋਈ? ਇਹਨਾਂ ਨੂੰ ਸਿਆਸਤ ਦੀ ਕੋਈ ਜਾਣਕਾਰੀ ਨਹੀਂ। ਇਹ ਤੇ ਤੁਰੇ ਆ ਗਏ ਵੀ ਕੋਈ ਨੌਕਰੀ ਕਰਦਾ ਸੀ, ਕੋਈ ਕੁਛ ਕਰਦਾ, ਉੱਧਰੋਂ ਆ ਕੇ ਆ ਕੇ ਇਹਨਾਂ ਦਾ ਇੱਕ ਹਿਸਾਬ ਦੇ ਕਹਿੰਦੇ ਹੁੰਦੇ ਵੀ ਤੁੱਕਾ ਲੱਗ ਗਿਆ, ਜਿਹੜਾ ਤੂੰ ਤੁੱਕਾ ਸੀ ਉਹ ਤੀਰ ਬਣ ਗਿਆ ਤੇ ਗੱਲ ਬਣ ਗਈ। ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਤੁਹਾਨੂੰ ਪਤਾ ਹੋਏਗਾ ਜਿਸ ਦਿਨ ਸੰਜੀਵ ਅਰੋੜਾ ਦੀ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ ਉਹਨਾਂ ਨੂੰ ਮੰਤਰੀ ਬਣਾਵਾਂਗੇ, ਕੇਜਰੀਵਾਲ ਨੇ ਸਟੇਜ ਤੋਂ ਗੱਲ ਕਹੀ ਸੀ, ਮੇਰੀ ਮਾਨ ਸਾਹਿਬ ਨਾਲ ਗੱਲ ਹੋ ਗਈ ਹੈ,
ਜੀ।
ਇਹਨਾਂ ਨੂੰ ਅਸੀਂ ਇਸ ਇਲੈਕਸ਼ਨ ਜਿੱਤਣ ਤੋਂ ਬਾਅਦ ਮੰਤਰੀ ਬਣਾਵਾਂਗੇ। ਉਹਨਾਂ ਤਰੀਕੇ ਨਾਲ ਗੱਲ ਕੀਤੀ ਸੀ। ਜੇ ਇਹ ਵੀ ਗੱਲ ਕਰਦੇ ਜੀ ਮੈਂ ਪੰਜਾਬ ਸਰਕਾਰ ਨੂੰ ਸਿਫਾਰਿਸ਼ ਕਰਦਾ ਵੀ ਇਹ ਇਹ ਤੇ ਇਹਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ, ਕਿ ਕਿਸਾਨਾਂ ਨੂੰ ਨੁਕਸਾਨ ਬੜਾ, ਤੇ ਉਹਦੇ ਅਰਥ ਕੁਝ ਹੋਰ ਹੁੰਦੇ,
ਜੀ।
ਅਰਥਾਂ ਦੀ ਹੈ। ਲੇਕਿਨ ਜਦੋਂ ਇਹ ਗੱਲ ਕਰਦੇ ਪੀਂਦਾ ਹੋ ਜੇ, ਉਹ ਫਿਰ ਇਹਨਾਂ ਦੇ ਅਧਿਕਾਰ ਖੇਤਰ ਨਹੀਂ ਹੁੰਦਾ। ਇਹਦੇ ਖਲੇ ਇਹਨਾਂ ਦੇ ਅਧਿਕਾਰ ਖੇਤਰ ਤੇ ਇਹਨਾਂ ਮਾਫੀ ਮਿਲ ਜੇ, ਕੋਈ ਅਦਾਲਤ ਅਦਾਲਤੀ ਕੇਸ ਹੋ ਗਿਆ ਨਾ ਤੇ ਫਿਰ ਮਾਫੀ ਮੰਗਣੀ ਪੈ ਜਾ ਸਕਦੀ।
ਹੂੰ।
ਤੇ ਫਿਰ ਕਹਿ ਦਿਆਂ ਇਹ ਲੋਕ ਆਏ ਜਿਹੜੇ ਫੀਲਡ 'ਚੋਂ ਆਏ ਨੇ, ਛੋਟੇ ਛੋਟੇ ਵਰਕਰ ਹੁੰਦੇ ਸੀ, ਉੱਥੋਂ ਇਹਨਾਂ ਦਾ ਤੀਰ ਤੁੱਕਾ ਲੱਗ ਗਿਆ ਤੇ ਇਹ ਇਹ ਸੱਤਾ ਮਿਲ ਗਈ ਇਹਨਾਂ ਨੂੰ, ਵਿਚਾਰਿਆਂ ਨੂੰ ਪਤਾ ਹੀ ਨਹੀਂ ਸੱਤਾ ਚਲਾਉਣੀ ਕਿਵੇਂ ਤੇ ਹੰਢਾਉਣੀ ਕਿਵੇਂ ਹੈ। ਜੀ।
ਇਸੇ ਗੱਲ ਕਰਕੇ ਕਹਿ ਦਿੰਦੇ ਆ ਕਿ ਪੰਜਾਬ ਦੇ ਵਿੱਚ ਜੋ ਵੀ ਕਮਾਨ ਹੈ ਉਹ ਦਿੱਲੀ ਵਾਲਿਆਂ ਦੇ ਹੱਥ ਹੈ, ਫਿਰ ਕਹਿੰਦੇ ਸਾਡੇ ਸਵਾਲ ਚੁੱਕਦੇ ਨੇ। ਤੇ ਭੱਟੀ ਸਾਹਿਬ, ਪ੍ਰਧਾਨ ਮੰਤਰੀ NarendraModi ਵੀ ਭਲਕੇ ਨੂੰ ਦੌਰਾ ਕਰਨ ਜਾ ਰਹੇ ਨੇ ਪੰਜਾਬ 'ਚ, ਕੀ ਲੱਗਦਾ ਕਿ ਸਿਰਫ ਦੌਰਾ ਹੀ ਰਹਿ ਜਾਵੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ਿਵਰਾਜ ਚੌਹਾਨ ਆਏ, ਉਹਨਾਂ ਨੇ ਜੋ ਕੁਝ ਬੋਲਿਆ ਪੰਜਾਬ ਨੂੰ ਲੈ ਕੇ, ਹੜ੍ਹਾਂ ਦੀ ਸਥਿਤੀ ਨੂੰ ਲੈ ਕੇ, ਉਸ ਤੋਂ ਬਾਅਦ ਮੁਆਵਜ਼ੇ ਦੀ ਉਮੀਦ ਤਾਂ ਮੈਂ ਕਹਿੰਦੀ ਕੋਈ ਕਰ ਹੀ ਨਹੀਂ ਰਿਹਾ ਕਿ ਇਹ ਦੇਣਗੇ। ਪਰ ਜੇ ਹੁਣ ਪ੍ਰਧਾਨ ਮੰਤਰੀ ਵੀ ਆਉਂਦੇ ਨੇ, ਕੱਲ ਦੌਰਾ ਕਰਦੇ ਨੇ, ਉਸ ਤੋਂ ਬਾਅਦ ਕੀ ਉਮੀਦ ਜਤਾਈ ਜਾ ਸਕਦੀ ਹੈ ਕਿ ਅਜਿਹਾ ਕੁਝ ਮੁਆਵਜ਼ੇ ਨੂੰ ਲੈ ਕੇ ਕੁਝ ਕਰ ਸਕਦੇ ਨੇ ਐਲਾਨ ਫਿਰ ਬਾਅਦ ਚੋਂ?
ਪ੍ਰਧਾਨ ਮੰਤਰੀ ਬਕਾਇਦਾ ਤੌਰ ਤੇ ਆਪਣਾ ਦੌਰਾ ਜਿਹੜਾ ਨੌ ਤਰੀਕ ਨੂੰ ਕਰ ਰਹੇ ਨੇ, ਤੇ ਨੌ ਤਰੀਕ ਨੂੰ ਤੁਹਾਨੂੰ ਪਤਾ ਹੋਏਗਾ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਹੈ, ਜਿਹਨੂੰ ਲੈ ਕੇ ਇਸ ਵੇਲੇ ਨੈਕ ਟੂ ਨੈਕ ਫਾਈਟ ਚੱਲ ਰਹੀ ਹੈ।
ਜੀ।
ਭਾਵੇਂ ਕਿ ਐਨਡੀਏ ਨੇ ਆਪਣੀ ਜਿਹੜੀ ਬਸਾਤ ਵਸਾਤੀ ਹੈ ਵੀ ਅਸੀਂ ਵੋਟਾਂ ਕਿਵੇਂ ਪਾਉਣੀਆਂ ਤੇ ਆਪਣਾ ਬੰਦਾ ਕਿਵੇਂ ਕਾਮਯਾਬ ਕਰਨਾ, ਇੱਕ ਵੱਖਰੀ ਗੱਲ।
ਹੂੰ।
ਕੱਲ ਦੀ ਮੀਟਿੰਗ ਦੇ ਵਿੱਚੋਂ ਜਿਸ ਤਰੀਕੇ ਪ੍ਰਧਾਨ ਮੰਤਰੀ ਸਾਹਿਬ ਸਭ ਤੋਂ ਪਿਛਲੀ ਰੋਜ਼ ਬੈਠੇ ਨੇ, ਉੱਥੋਂ ਲੱਗਦਾ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਸ਼ੱਕ ਸ਼ੁਬਾ 'ਚ ਨੇ ਵੀ ਕੁਝ ਵੀ ਹੋ ਸਕਦਾ। ਅੱਜ ਦੀ ਮੀਟਿੰਗ ਦੇ ਵਿੱਚ ਗਡਕਰੀ ਗਾਇਬ ਸੀਗਾ, ਹੋਰ ਕਈ ਜਿਹੜੇ ਸੰਸਦ ਮੈਂਬਰ ਗਾਇਬ ਸੀ, ਇਹਦਾ ਮਤਲਬ ਵੀ ਅੰਦਰ ਖਾਤੇ ਕੋਈ ਖਿਚੜੀ ਹੋਰ ਪੱਕ ਰਹੀ ਹੈ।
ਜੀ।
ਤੇ ਨੌ ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਸਵੇਰੇ ਆਪਣੀ ਵੋਟ ਪਾਉਣਗੇ, ਪਹਿਲਾਂ ਉਪ ਰਾਸ਼ਟਰਪਤੀ ਨੂੰ ਵੋਟ ਪਾਉਣ ਤੋਂ ਬਾਅਦ ਆਪਣਾ ਉੱਡਣ ਖਟੋਲਾ ਚੁੱਕਣਗੇ, ਚੁੱਕ ਕੇ ਤੇ ਪਹਿਲਾਂ ਇਹ ਕਾਂਗੜੇ ਜਾਣਗੇ ਹਿਮਾਚਲ ਪ੍ਰਦੇਸ਼, ਉੱਥੋਂ ਦਾ ਸਰਵੇ ਕਰਨਗੇ ਵੀ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨਾ ਕੁ ਨਹੀਂ ਹੋਇਆ।
ਜੀ।
ਉਸ ਤੋਂ ਇਲਾਵਾ ਇਹ ਉਸ ਤੋਂ ਬਾਅਦ ਫਿਰ ਇਹ ਪੰਜਾਬ ਦਾ ਸਰਵੇ ਕਰਨਗੇ, ਪਠਾਨਕੋਟ ਦਾ ਕਰਨਗੇ, ਗੁਰਦਾਸਪੁਰ ਦਾ ਕਰਨਗੇ, ਅੰਮ੍ਰਿਤਸਰ ਦਾ ਕਰਨਗੇ, ਫਿਰੋਜ਼ਪੁਰ ਦਾ ਕਰਨਗੇ। ਸਰਵੇ ਪੈਦਲ ਨਹੀਂ, ਸਰਵੇ ਜਹਾਜ਼ 'ਚ ਬੈਠੇ ਕਰਨਗੇ।
ਜੀ।
ਇੱਕ ਗੇੜਾ ਤੇ ਪਾਣੀ ਵੇਖ ਕੇ ਤੇ ਘਰ ਨੂੰ ਚੱਲ ਜਾਣਾ।
ਲੇਕਿਨ ਬਕਾਇਦਾ ਤੌਰ ਤੇ ਸੁਨੀਲ ਜਾਖੜ ਨੇ ਇਹ ਦਾਅਵਾ ਕੀਤਾ ਵੀ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਪਠਾਨਕੋਟ ਉਤਰ ਸਕਦੇ ਨੇ, ਉੱਥੇ ਅਧਿਕਾਰੀਆਂ ਨਾਲ ਜਿਹੜੀ ਉਹ ਮੀਟਿੰਗ ਕਰਨਗੇ ਤੇ ਉਹਨਾਂ ਨੂੰ ਮੀਟਿੰਗ ਕਰਨ ਤੋਂ ਬਾਅਦ ਪੂਰੀ ਉਹਨਾਂ ਦੀ ਰਿਪੋਰਟ ਲੈ ਕੇ ਤੇ ਫਿਰ ਉਹ ਆਪਣਾ ਕੁਛ ਨਾ ਕੁਛ ਅਨਾਉਂਸਮੈਂਟ ਕਰਨਗੇ। ਜੇ ਤੇ ਇਹ ਕਰ ਦੇਣ ਤੇ ਬਹੁਤ ਚੰਗਾ, ਜੇ ਨਾ ਕੀਤਾ ਤੇ ਬੀਜੇਪੀ ਵਾਲਿਆਂ ਪ੍ਰਤੀ ਜਿਹੜਾ ਵਾ ਪੰਜਾਬ ਦੇ ਲੋਕਾਂ ਦਾ ਰੋਸ ਇਕੱਲੇ ਇਸ ਕਿਸਾਨਾਂ ਦਾ ਨਹੀਂ, ਹਰ ਵਰਗ ਦਾ ਵਧੇਗਾ। ਵੀ ਗੁਜਰਾਤ ਦੇ ਵਿੱਚ ਜੇ ਕਿਤੇ ਆਫਤ ਆਵੇ ਤੇ ਪ੍ਰਧਾਨ ਮੰਤਰੀ ਸਾਹਿਬ ਰਾਤ ਸੁੱਤੇ ਪਏ ਉੱਠ ਕੇ ਵੀ ਬਣਾਉਂਦੇ ਨੇ ਵੀ ਭਾਈ ਉੱਥੇ ਕੀ ਹੋ ਰਿਹਾ ਤੇ ਮੈਂ ਜਾਣਾ ਉੱਥੇ। ਪੰਜਾਬ 'ਚ ਕਿਉਂ ਨਹੀਂ? ਪੰਜਾਬ ਦੇ ਵਿੱਚ ਆਫਤ ਆਈ ਹੈ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਸਿਰਫ ਚਿੰਤਾ ਵਿਅਕਤ ਕੀਤੀ ਹੈ ਜੇ ਅਫਗਾਨਿਸਤਾਨ 'ਚ ਭੁਚਾਲ ਆ ਗਿਆ ਤਾਂ ਉੱਥੇ ਤੁਸੀਂ ਸਹਾਇਤਾ ਵੀ ਭੇਜਤੀ, ਉਹਨਾਂ ਨਾਲ ਹਮਦਰਦੀ ਵੀ ਪ੍ਰਗਟ ਕਰਤੀ ਹੈ, ਚਿੰਤਾ ਵੀ ਪ੍ਰਗਟ ਕਰਤੀ ਹੈ, ਸਮਾਨ ਵੀ ਭੇਜਤਾ, ਅਰਥ ਸਭ ਹਰ ਪਰ ਦੀ ਮਦਦ ਤੁਸੀਂ ਕਰਤੀ ਉੱਥੇ। ਪੰਜਾਬ ਦੀ ਕਿਉਂ ਨਹੀਂ? ਫਿਰ ਕਿਉਂ ਨਹੀਂ?
ਬਿਲਕੁਲ।
ਪੰਜਾਬ ਲਿਆ ਜਾ ਰਿਹਾ, ਪੰਜਾਬ ਉਹ ਸਟੇਟ ਆ ਜਿਹਨੇ ਆਪਣੀ ਆਪਣੇ ਬਲਬੂਤੇ ਤੇ ਬਕਾਇਦਾ ਤੌਰ ਤੇ ਦੇਸ਼ ਦੇ ਅੰਨ ਭੰਡਾਰਾਂ ਨੂੰ ਉਦੋਂ ਭਰਿਆ ਸੀਗਾ ਜਦੋਂ ਅਸੀਂ ਭੁੱਖੇ ਮਰਨ ਤਿਆਰ ਮਰਨ ਵਾਲੇ ਹੋ ਗਏ ਸੀਗੇ। ਸਾਨੂੰ ਅਮਰੀਕਾ ਨੇ ਸ਼ਰਤਾਂ ਤਹਿਤ ਕਣਕ ਦੇਣ ਦੀ ਗੱਲ ਕੀਤੀ ਵੀ ਸਾਡੀਆਂ ਪਹਿਲਾਂ ਆਹ ਸ਼ਰਤਾਂ ਪੂਰੀਆਂ ਕਰੋ, ਫਿਰ ਤੁਹਾਨੂੰ ਕਣਕ ਕਣਕ ਦਿਆਂਗੇ। ਕਣਕ ਵੀ ਉਹ ਰੱਦੀ ਜਿਹੜੀ ਉਹਨਾਂ ਸਮੁੰਦਰ ਸੁੱਟਣੀ ਹੁੰਦੀ ਸੀ, ਉਸ ਨੂੰ ਦੇਣ ਦੀ ਗੱਲ ਕੀਤੀ ਸੀ। ਅਸੀਂ ਵੀ ਖੁਰਦਮੀ ਲਾ ਕੇ ਵੇਖਦੇ ਹਾਂ ਕਿ ਕਦੋਂ ਕੋਈ ਜਹਾਜ਼ ਆ ਕੇ ਲੱਗਦਾ ਵਾ, ਸ਼ਿਪ ਆ ਕੇ ਲੱਗਦਾ ਕੰਢੇ ਤੇ ਵਿੱਚੋਂ ਕਣਕ ਨਿਕਲਦੀ ਹੈ। ਲੇਕਿਨ ਜਦੋਂ ਇਨਕਾਰ ਕਰਤਾ ਤੇ ਫਿਰ ਸਾਡੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਆਪਣੀ ਮਿਹਨਤ ਕਰਕੇ ਤੇ ਜਿਹਦੇ ਅਨਾਜ ਭੰਡਾਰ ਸੀ ਨੱਕੋ ਨੱਕ ਭਰ ਦਿੱਤੇ ਸੀਗੇ। ਜਦੋਂ ਨੱਕੋ ਨੱਕ ਭਰ ਦਿੱਤੇ, ਫਿਰ ਅਮਰੀਕਾ ਤੇ ਕੈਨੇਡਾ ਨੂੰ ਇੱਕ ਤਕਲੀਫ ਹੋਈ। ਉਹਨਾਂ ਸੋਚਿਆ ਵੀ ਜੇ ਇਹ ਕਿਸਾਨ ਇੰਨੇ ਬਹਾਦਰ ਤੇ ਕਿਉਂ ਨਾ ਇਹਨਾਂ ਨੂੰ ਵਰਕ ਪਰਮਿਟ ਦਿੱਤੇ ਜਾਣ।
ਹੂੰ।
ਅਮਰੀਕਾ ਤੇ ਕੈਨੇਡਾ ਨੇ ਸਾਨੂੰ ਵੱਡੀ ਗਿਣਤੀ ਦੇ ਵਿੱਚ ਵਰਕ ਪਰਮਿਟ ਦਿੱਤੇ ਸਾਡੇ ਕਿਸਾਨਾਂ ਨੂੰ। ਫਿਰ ਉਹਨਾਂ ਨੇ ਕਿ ਆਓ ਇੱਥੇ ਆ ਕੇ ਕੰਮ ਕਰੋ, ਕੀਤਾ ਸੀ ਜਾ ਕੇ ਉੱਥੇ। ਫਿਰ ਕੀ ਹੋਇਆ, ਕੈਨੇਡਾ ਜਿਹੜੇ ਟਰੂਡੋ ਸੀ, ਇਹਦੇ ਜਿਹੜੇ ਹੈਗੇ ਸੀ ਫਾਦਰ, ਉਹ ਪ੍ਰਾਈਮ ਮਿਨਿਸਟਰ ਸੀ। ਉਹਨਾਂ ਨੇ ਉੱਥੇ ਰੌਲਾ ਪਾਇਆ, ਲੋਕਾਂ ਨੇ ਪ੍ਰੋਟੈਸਟ ਕੀਤੇ ਉੱਥੇ ਵੀ ਤੁਸੀਂ ਵੇਖੋ ਸਾਡੀ ਇਕਨੋਮੀ ਇੱਥੋਂ ਕਮਾ ਕੇ ਆਪਣੇ ਇੰਡੀਆ ਚ ਲਿਜਾ ਰਹੇ ਨੇ, ਤੁਸੀਂ ਬਰਬਾਦ ਕਰ ਰਹੇ ਹੋ ਸਾਨੂੰ। ਔਰ ਉਸ ਟਾਈਮ ਦੇ ਟਰੂਡੋ ਦੇ ਫਾਦਰ ਨੇ ਵੀ ਗੱਲ ਕਹੀ ਸੀ, ਵੇਟ ਕਰੋ, ਤੀਹ ਪੈਂਤੀ ਸਾਲਾਂ ਬਾਅਦ ਇਹ ਇਕਨੋਮੀ ਇੱਥੇ ਇਸੇ ਤਰ੍ਹਾਂ ਆ ਗਈ ਤੇ ਅਸੀਂ ਲੈ ਕੇ ਚਲੇ ਗਏ ਉੱਥੇ ਆਪਣੀ ਜਿਹੜੀ ਇਕਨੋਮੀ ਅਸੀਂ ਲਿਆਂਦੀ ਸੀ ਉੱਥੋਂ ਕਈ ਗੁਣਾ ਵੱਧ ਲੈ ਕੇ ਉੱਥੇ। ਇਸ ਕਰਕੇ ਉਦੋਂ ਸਾਨੂੰ ਵਰਕ ਪਰਮਿਟ ਦਿੱਤੇ ਸੀ ਇਹਨਾਂ ਨੇ ਵੀ ਇਹ ਲੋਕ ਮਿਹਨਤੀ ਬੜੇ, ਇਹਨਾਂ ਨੂੰ ਕਹੋ ਵੀ ਸਾਡੇ ਇੱਥੇ ਆ ਕੇ ਖੇਤੀ ਕਰਨ, ਸਾਡੇ ਇੱਥੇ ਕੰਮ ਅਸੀਂ ਕੀਤਾ। ਅੱਜ ਵੀ ਕੈਨੇਡਾ ਦੇ ਤੇ ਅਮਰੀਕਾ ਦੇ ਜਿਹੜੇ ਵਿਕਾਸ ਦੇ ਵਿੱਚ ਇੰਡੀਆ ਦੇ ਖਾਸ ਕਰਕੇ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਆ
ਜੀ।
ਜਿਹੜੇ ਕਿਸਾਨ ਤੁਸੀਂ ਦਿਓਗੇ ਕੁਝ ਤਾਂ ਵੀ ਠੀਕ ਆ, ਨਹੀਂ ਦਿਓਗੇ ਤਾਂ ਵੀ ਠੀਕ ਆ। ਸਾਡੀਆਂ ਤਿੰਨ ਸੰਸਥਾਵਾਂ ਨੇ, ਯੂਨਾਈਟਿਡ ਸਿੱਖ ਵਾਲੇ ਨੇ, ਗਲੋਬਲ ਸਿੱਖ ਵਾਲੇ ਨੇ, ਬਕਾਇਦਾ ਤੌਰ ਤੇ ਖਾਲਸਾ ਏਡ ਵਾਲੇ।
ਤਿੰਨੇ ਲੱਗੇ ਨੇ, ਡਟ ਕੇ ਲੱਗੇ ਨੇ। ਜਿੰਨੇ ਸਾਡੇ ਗਾਇਕ ਨੇ, ਜਿੰਨੇ ਸਾਡੇ ਐਕਟਰ ਨੇ, ਉਹ ਕਰੋੜਾਂ ਰੁਪਈਏ, ਇੱਕ ਮੈਂ ਪੜ੍ਹ ਰਿਹਾ ਸੀ ਹੁਣੇ ਕਿ ਵੀ ਇੱਕ ਨੇ ਪੰਦਰਾਂ ਕਰੋੜ ਰੁਪਏ ਦਿੱਤਾ ਵੀ ਪੰਦਰਾਂ ਕਰੋੜ ਰੁਪਏ ਲੈ ਲਓ ਮੇਰੇ ਕੋਲ ਤੁਸੀਂ। ਪੰਜਾਹ ਕਰੋੜ ਰੁਪਈਆ ਬਕਾਇਦਾ ਤੌਰ ਤੇ ਉਹਨੇ ਇੰਨੀ ਗੱਲ ਕਹੀ ਹੈ। ਮਨਕੀਰਤ ਔਲਖ ਕਹਿੰਦੇ ਦਸ ਟਰੈਕਟਰ ਲੈ ਕੇ ਗਿਆ ਉੱਥੇ ਉਹ, ਵੀ ਨਵੇਂ ਟਰੈਕਟਰ, ਮੈਂ ਸੌ ਟਰੈਕਟਰ ਦੇਣਾ ਵਾ, ਲੋੜ ਪਈ ਹੋਰ ਵੀ ਦੂੰਗਾ ਮੈਂ।
ਜੀ
ਇਹ ਬੜੀ ਵੱਡੀ ਮਦਦ ਹੈ।
ਬਿਲਕੁਲ।
ਪੰਜਾਬ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਸ ਕਰਕੇ ਜੇ ਪੰਜਾਬ ਦੀ ਕੇਂਦਰ ਨੇ ਕੋਈ ਹੈਲਪ ਕੀਤੀ ਤਾਂ ਵੀ ਠੀਕ, ਜੇ ਨਾ ਕੀਤੀ ਤੇ ਅਸੀਂ ਬਾਹਾਂ ਦੇ ਬਲ ਦੇ ਰਾਜੇ ਹਾਂ। ਪੰਜਾਬ ਦੇ ਲੋਕ ਆਪਣੀਆਂ ਬਾਹਾਂ ਦੇ ਬਲ ਤੇ ਰਾਜ ਕਰਨਾ ਜਾਣਦੇ ਵੀ ਕਿਵੇਂ ਕਰਨਾ ਸੀ। ਲੇਕਿਨ ਜੇ ਨਾ ਕੀਤੀ, ਇਕੱਲੇ ਪੰਜਾਬ 'ਚ ਨਹੀਂ, ਦੁਨੀਆ ਵਿਤਕਰਾ ਕੀਤਾ ਜਾਂਦਾ ਵੀ ਇੱਥੇ ਜ਼ਿਆਦੇ ਬਹੁਤੇ ਕਿਸਾਨ ਸਿੱਖ ਨੇ। ਇਹ ਵਰਲਡ ਦੇ ਲੈਵਲ ਦੇ ਉੱਤੇ ਜਿਹੜਾ ਬਕਾਇਦਾ ਤੌਰ ਤੇ ਤਾਂ ਰੌਲਾ ਜ਼ਰੂਰ ਪੈ ਗਿਆ ਮੁੜ ਕੇ ਜੀ।
ਅਸੀਂ ਕਹਿ ਸਕਦੇ ਹਾਂ ਕਿ ਜੇ ਹੁਣ ਇਸ ਵੇਲੇ ਪੰਜਾਬ ਦੀ ਬਾਂਹ ਕੇਂਦਰ ਸਰਕਾਰ ਨਹੀਂ ਫੜਦੀ, ਜੇ ਕੋਈ ਮਦਦ ਨਹੀਂ ਕਰਦੀ, ਤੇ ਜਿਹੜੇ ਮਾੜੇ ਮੋਟੇ ਪੈਰ ਵੀ ਭਾਜਪਾ ਦੇ ਪੰਜਾਬ 'ਚ ਲੱਗੇ ਹੋਏ ਨੇ, ਤੇ ਇਹ ਵੀ ਫਿਰ ਪੰਜਾਬੀ ਉਹਨਾਂ ਦੇ ਬਿਸਤਰਾ ਚਕਵਾ ਦੇਣਗੇ ਸਤਾਈ ਦੇ ਵਿੱਚ।
ਬਿਲਕੁਲ ਜੀ, ਬਿਸਤਰਾ ਤਾਂ ਪਹਿਲਾਂ ਮੰਨ ਜਾ ਉਹਨਾਂ ਦਾ, ਉਹਨਾਂ ਨੂੰ ਪਤਾ ਵੀ ਸਾਡੀ ਪੰਜਾਬ 'ਚ ਗੱਲ ਨਹੀਂ ਬਣਨੀ।
ਹੂੰ
ਅਮਿਤ ਸ਼ਾਹ ਨੂੰ ਪੁੱਛਿਆ ਸੀ ਪੰਜਾਬ ਦੀ ਸਿਆਸਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਿਹਾ ਸੀ? ਉਹ ਕਹਿੰਦਾ ਸੀ ਬ੍ਰਹਮਾ ਨੇ ਸ੍ਰਿਸ਼ਟੀ ਰਚੀ ਆ
ਜੀ।
ਤੇ ਪੰਜਾਬ ਦੀ ਸਿਆਸਤ ਬਾਰੇ ਬ੍ਰਹਮਾ ਨੂੰ ਨਹੀਂ ਪਤਾ, ਮੈਂ ਕੀ ਕਹਿ ਸਕਦਾ ਇਹਦੇ ਬਾਰੇ।
ਹੂੰ
ਪੰਜਾਬ ਦੀ ਸਿਆਸਤ ਇਹੋ ਜਿਹੀ ਆ, ਇੱਥੋਂ ਦੀ ਸਿਆਸਤ ਜਲੇਬੀ ਵਰਗੀ ਸਿੱਧੀ ਆ।
ਜੀ।
ਮੈਂ ਇਹ ਵੀ ਕਹਿ ਦਿਆਂ ਵੀ ਪੰਜਾਬ ਜਿਹੜੇ ਸਾਡੇ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ, ਬੇਸਿਕਲੀ ਉਹ ਮਾਈਕਰੋ ਮੈਨੇਜਮੈਂਟ ਕਰਨੀ ਬੜੀ ਜਾਣਦੇ, ਪ੍ਰਬੰਧਕ ਨਹੀਂ।
ਜੀ।
ਪ੍ਰਬੰਧ ਦੇ ਅੱਗੇ ਮਾਰ ਖਾ ਜਾਂਦੇ ਆ। ਪ੍ਰਬੰਧ ਇੱਕ ਸਿਆਸੀ ਪ੍ਰਬੰਧ ਏਦਾਂ ਹੁੰਦਾ, ਕਿਸੇ ਵੇਲੇ ਅੱਖੀਂ ਵੇਖ ਕੇ ਮੱਖੀ ਵੀ ਖਾਣੀ ਪੈਂਦੀ, ਬਾਅਦ ਚ ਗਲੱਛਣੀ ਵੀ ਪੈਂਦੀ ਆ।
ਹੂੰ
ਉਹ ਇਹ ਕੰਮ ਨਹੀਂ ਕਰ ਸਕਦੇ। ਲੇਕਿਨ ਫੇਰ ਵੀ ਉਹਨਾਂ ਨੇ ਅੱਜ ਜਿਹੜੀ ਸੀ ਮੀਟਿੰਗ ਕੀਤੀ ਆਪਣੀ ਜ਼ਿਲ੍ਹਾ ਜਥੇਦਾਰਾਂ ਦੀ ਨਾਲ ਮੀਟਿੰਗ ਕਰਕੇ ਉਹਨਾਂ ਕੱਲ ਕਹਿ ਦਿੱਤੀ ਵੀ ਅਸੀਂ ਪੰਜ ਸੌ ਟਰੱਕ ਬਕਾਇਦਾ ਤੌਰ ਤੇ ਪਸ਼ੂਆਂ ਦੇ ਚਾਰੇ ਦੇ ਜਿਹੜੇ ਆ ਉਹ ਭੇਜਣੇ। ਪੰਜ ਸੌ ਟਰੱਕ ਜਿਹੜਾ ਇਹਨਾਂ ਕਹਿੰਦੇ ਜੀ ਅਸੀਂ ਜਿਹੜਾ ਅਚਾਰ ਬਣਾਉਂਦੇ ਨਾ ਮੱਕੀ ਮੁੱਕੀ ਪਾ ਕੇ, ਲਟਰ ਮਟਰ ਪਾ ਕੇ ਜਿਹੜਾ ਵਾ, ਉਹ ਸਾਰਾ ਅਸੀਂ ਉੱਥੇ ਭੇਜ ਰਹੇ। ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਅਸੀਂ ਇਹਨਾਂ ਦੇ ਵਾਸਤੇ ਜਿਹੜੀ ਹੈ ਇੱਕ ਲੱਖ ਇੱਕ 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 ਲੱਖ ਜਿਹੜਾ ਵਾ ਬਕਾਇਦਾ ਤੌਰ ਤੇ, ਸੌਰੀ ਸੌਰੀ ਇੱਕ ਕਹਿੰਦਾ ਕਿ ਵੀ ਅਸੀਂ ਤੀਹ ਦੇ ਕਰੀਬ ਮਸ਼ੀਨਾਂ ਵੀ ਖਰੀਦ ਲਈਆਂ ਨੇ, ਸੌਰੀ
ਹੂੰ
ਮਸ਼ੀਨਾਂ ਖਰੀਦ ਲਈਆਂ ਨੇ ਬਕਾਇਦਾ ਤੌਰ ਤੇ ਇਹਨਾਂ ਜਿਹੜੀ ਅਸੀਂ ਉਹ ਸਪਰੇਅ ਕਰਨ ਵਾਸਤੇ ਜਦੋਂ ਜਿਹੜੀ ਆਉਂਦਾ ਤੁਹਾਡੇ ਨਾਲ ਖਰੀਦਦੇ ਆ ਆ ਮੱਛਰ ਮੁੱਛਰ ਮਾਰਨ ਵਾਲੀ ਮਸ਼ੀਨਾਂ ਜਿਹੜੀਆਂ ਹੈਗੀਆਂ, ਫੋਗਿੰਗ ਮਸ਼ੀਨ ਜਿਹਨੂੰ ਕਹਿੰਦੇ ਨੇ, ਉਹ ਮਸ਼ੀਨਾਂ ਵੀ ਅਸੀਂ ਖਰੀਦ ਲਈਆਂ ਨੇ। ਜੇ ਉਹ ਮਸ਼ੀਨਾਂ ਵੀ ਇਹਨਾਂ ਖਰੀਦ ਲਈਆਂ ਤੇ ਮੇਰਾ ਖਿਆਲ ਫਿਰ ਉਹ ਇੰਨੀ ਗੱਲ ਕਹਿੰਦੇ ਆ ਵੀ ਤੀਹ ਹਜ਼ਾਰ ਕੁਇੰਟਲ ਕਣਕ ਅਸੀਂ ਬਕਾਇਦਾ ਤੌਰ ਤੇ ਖਰੀਦਾਂਗੇ, ਵੱਖ-ਵੱਖ ਜਿਹੜੀਆਂ ਸਾਡੀਆਂ ਜਿਹੜੀਆਂ ਸੀਡ ਕੰਪਨੀਆਂ ਨੇ ਉਹਨਾਂ ਕੋਲ ਲੈ ਕੇ ਅਸੀਂ ਖਰੀਦਾਂਗੇ ਤੇ ਉਹ ਖਰੀਦ ਕੇ ਖਰੀਦ ਖਰੀਦ ਕੇ ਤੇ ਅਸੀਂ ਖਰੀਦ ਖਰੀਦ ਲਈ ਖਰੀਦਾਂਗੇ ਤੇ ਖਰੀਦ ਕੇ ਅਸੀਂ ਜਿਹੜੇ ਆ ਆਉਣ ਵਾਲੇ ਕਣਕ ਦੇ ਸੀਜ਼ਨ ਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ।
ਹੂੰ ਜੀ।
ਫਿਰ ਉਹ ਕਹਿੰਦੇ ਜੀ ਪੰਦਰਾਂ ਸਤੰਬਰ ਤੱਕ ਅਸੀਂ ਪੂਰੀ ਰਿਪੋਰਟ ਮੰਗ ਲਈ ਆ ਵੀ ਕਿਹੜੇ ਪਿੰਡ 'ਚ ਕਿਹੜੀ ਚੀਜ਼ ਚਾਹੀਦੀ ਆ। ਅਸੀਂ ਆਪਣੇ ਵਰਕਰਾਂ ਦੀ, ਆਪਣੇ ਸਮਰਥਕਾਂ ਦੀ, ਆਪਣੇ ਅਹੁਦੇਦਾਰਾਂ ਦੀ ਡਿਊਟੀ ਲਾਤੀ ਆ ਤੇ ਪੰਜ ਸੌ ਪੰਜ ਸੌ ਟਰੱਕ ਤੇ ਅਸੀਂ ਬਕਾਇਦਾ ਤੌਰ ਤੇ ਅਚਾਰ ਲੈ ਕੇ ਜਾਵਾਂਗੇ ਫਸਲਾਂ ਦੇ ਜਿਹੜਾ ਚਾਰੇ ਦਾ, ਤੇ ਪੰਜ ਪੰਜ ਸੌ ਟਰੱਕ ਤੂੜੀ ਲੈ ਕੇ ਜਾਵਾਂਗੇ।
ਹੂੰ ਤੂੜੀ।
ਇਸੇ ਤਰ੍ਹਾਂ ਅਸੀਂ ਜਿਹੜੀ ਆ ਉਹ ਜਿਹੜੀ ਆ ਉਹ ਲਿਖ ਲੈਂਦੇ ਆ ਜਿਹੜੀਆਂ ਫੋਗਿੰਗ ਮਸ਼ੀਨ ਉਹ ਖਰੀਦ ਲਈਆਂ, ਉਹ ਲੈ ਕੇ ਜਾਵਾਂਗੇ। ਤਬਾਹੀ ਦਾ ਪੂਰਾ ਅਸੀਂ ਜੋ ਹੁਣ ਤੱਕ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਸਰਵੇ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ, ਕੇਂਦਰ ਨੂੰ ਕਹਿੰਦੇ ਆ ਵੀ ਘੱਟੋ ਘੱਟ ਜੇ ਪੰਜਾਬ ਦੇ ਸਾਰੇ ਕਿਸਾਨਾਂ ਦੇ ਨਹੀਂ ਜਿਹੜੇ ਪ੍ਰਭਾਵਿਤ ਹੋਏ ਨੇ ਇਸ ਵੇਲੇ ਫਲੱਡ ਤੋਂ, ਉਹਨਾਂ ਦੇ ਸਾਰਿਆਂ ਦੇ ਜਿਹੜੇ ਲੋਨ ਮਾਫ ਕੀਤੇ ਜਾਣ।
ਜੀ।
ਉਹ ਕਹਿੰਦੇ ਅਸੀਂ ਇੰਡਸਟਰੀਲਿਸਟਾਂ ਨੂੰ, ਵਪਾਰੀਆਂ ਨੂੰ, ਸਾਰਿਆਂ ਨੂੰ ਰਾਬਤਾ ਕਾਇਮ ਕੀਤਾ ਵੀ ਸਾਡੀ ਤੁਸੀਂ ਨਰਮ ਕਰੋ, ਸਾਡੀ ਮਦਦ ਕਰੋ।
ਹੂੰ
ਉਹ ਕਹਿੰਦੇ ਕੱਲੀ ਸਾਡੀ ਇੱਧਰਲੇ ਪਾਸੇ ਨਰਮਾ ਪੱਟੀ ਵੀ ਬੜੀ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ, ਉੱਥੇ ਵੀ ਸਾਡਾ ਬੜਾ ਵੱਡਾ ਨੁਕਸਾਨ ਹੋਇਆ ਵਾ। ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਸਾਰਾ ਸਰਵੇ ਟੀਮਾਂ ਲੱਗ ਗਈਆਂ ਸਾਡੀਆਂ, ਛੇਤੀ ਅਸੀਂ ਸਾਰਾ ਕੁਝ ਕਰਾਂਗੇ। ਤੇ ਬਾਕੀ ਕਹਿੰਦੇ ਵੀ ਚਾਰ ਚਾਰ ਫੁੱਟ ਰੇਤ ਜੰਮ ਗਈ ਆ, ਇਹ ਰੇਤ ਕੱਢਣ ਵਾਸਤੇ ਵਾ ਅਸੀਂ ਉਹਦੇ ਸਾਰੇ ਪ੍ਰਬੰਧ ਕਰ ਲਏ ਆ।
ਜੀ।
ਇਹਦੇ ਵਿੱਚ ਜਿੰਨਾ ਵੀ ਡੀਜ਼ਲ ਲੱਗੂਗਾ, ਇੱਕ ਲੱਖ ਇਹ ਜਿੰਨਾ ਵੀ ਡੀਜ਼ਲ ਲੱਗੂਗਾ ਉਹ ਅਸੀਂ ਅਸੀਂ ਖਰਚ ਕਰਾਂਗੇ ਇਹਦੇ ਉੱਤੇ। ਚੰਗੀ ਗੱਲ। ਤੇ ਬਾਕੀ ਕਹਿੰਦੇ ਵੀ ਐਸਜੀਪੀਸੀ ਨਾਲ ਮੇਰੀ ਗੱਲ ਹੋਈ ਪ੍ਰਧਾਨ ਨਾਲ, ਇੱਕ ਸੌ ਪੰਜ ਟੀਮਾਂ, ਮੈਡੀਕਲ ਟੀਮਾਂ ਜਿਹੜੀਆਂ ਉਹਨਾਂ ਦੀਆਂ ਗੁਰੂ ਰਾਮਦਾਸ ਹਸਪੀਟਲ ਤੋਂ ਜਾਣਗੀਆਂ, ਹਰ ਪਿੰਡ 'ਚ ਕੈਂਪ ਲਗਾਉਣਗੀਆਂ ਤੇ ਲੋਕਾਂ ਦਾ ਇਲਾਜ ਕਰਨਗੀਆਂ।
ਜੀ। ਜੀ।
ਤੁਹਾਨੂੰ ਪਤਾ ਹੋਏਗਾ ਵੀ ਇਸ ਵੇਲੇ ਜਿਹੜੀ ਸਾਡੀ ਹਾਲਤ ਬਣੀ ਪਈ ਹੈ ਨਾ, ਸਾਡੇ ਪੀਲੀਆ ਹੋਇਆ ਕਿ ਫਿਰ ਉਲਟੀ ਦਸਤ ਕੀ ਹੋਇਆ, ਮਲੇਰੀਆ ਹੋਇਆ, ਫਿਰ ਸਾਰੇ ਜਿਹੜੇ ਸਾਡੇ ਰੋਗ ਨੇ ਇਹੋ ਜਿਹੇ, ਇਹ ਆਸ ਡੇਂਗੂ ਹੋਇਆ, ਇਹ ਸਾਰੇ ਰੋਗ ਆ ਸਕਦੇ ਨੇ।
ਬਿਲਕੁਲ।
ਇਹਨਾਂ ਦਾ ਮੁਕਾਬਲਾ ਦੀ ਸਖਤ ਲੋੜ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਅਸੀਂ ਟੀਮਾਂ ਲਾ ਰਹੇ, ਹਰ ਪਿੰਡ ਸਾਡੀ ਟੀਮ ਹੋਊਗੀ। ਜੇ ਇਹ ਵੀ ਕਹਿੰਦੇ ਤੇ ਲੇਕਿਨ ਇੱਕ ਗੱਲ ਦਾ ਮੈਨੂੰ ਫਿਕਰ ਆ
ਜੀ।
ਵੀ ਸ਼੍ਰੋਮਣੀ ਕਮੇਟੀ ਨੇ ਆਪਣੇ ਬਾਈ ਹਜ਼ਾਰ ਮੁਲਾਜ਼ਮਾਂ ਕੋਲੋਂ ਪਰ ਮੁਲਾਜ਼ਮ ਇੱਕ ਹਜ਼ਾਰ ਰੁਪਈਆ ਦਾ ਤਨਖਾਹ ਚੋਂ ਕੱਟਿਆ ਤੇ ਮੇਰੇ ਖਿਆਲ ਦੋ ਕਰੋੜ ਤੇ ਵੀਹ ਲੱਖ ਰੁਪਈਆ ਬਣਦਾ।
ਉਹ ਦੋ ਕਰੋੜ ਵੀਹ ਲੱਖ ਰੁਪਇਆ ਸ਼੍ਰੋਮਣੀ ਕਮੇਟੀ ਨੇ ਕੀ ਅਕਾਲੀ ਦਲ ਨੂੰ ਦਿੱਤਾ ਵਾ, ਕੀ ਸਰਕਾਰ ਮੁੱਖ ਮੰਤਰੀ ਰਿਲੀਫ ਫੰਡ ਦਿੱਤਾ ਵਾ, ਜਾਂ ਕੀ ਉਹਨਾਂ ਨੇ ਕਿਸੇ ਤਰੀਕੇ ਨਾਲ ਹੋਰ ਆਪ ਵੰਡ ਕੀਤੀ ਹੈ? ਜੇ ਸ਼੍ਰੋਮਣੀ ਅਕਾਲੀ ਦਿੱਤਾ ਤੇ ਫਿਰ ਸ਼੍ਰੋਮਣੀ ਅਕਾਲੀ ਨੇ ਕੁਝ ਕੀਤਾ ਹੀ ਨਹੀਂ ਮਾਮਲਾ, ਤੇ ਫਿਰ ਆਂਦੇ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਫਿਰ ਤੇ ਕਹਿ ਸਕਦੇ ਇਹਨਾਂ ਨੇ ਕੁਝ ਨਹੀਂ ਕੀਤਾ, ਭਾਜਪਾ ਨੇ ਕੀਤਾ, ਐਸਜੀਪੀਸੀ ਨੇ ਕੀਤਾ।
ਹੂੰ ਬਿਲਕੁਲ ਜੀ।
ਇਹਦੇ ਬਾਰੇ ਥੋੜਾ ਜਿਹਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਸਪਸ਼ਟ ਕਰਨਾ ਪਊਗਾ ਵੀ ਉਹ ਜਿਹੜੇ ਪੈਸੇ ਇਕੱਠੇ ਕੀਤੇ ਤੁਸੀਂ ਕਿਹਨੂੰ ਦਿੱਤੇ ਆ, ਕਿਵੇਂ ਵਰਤੇ ਆ, ਉਹਦਾ ਕੀ ਖਰੀਦਿਆ, ਕੀ ਨਹੀਂ ਖਰੀਦਿਆ।
ਹੂੰ ਜਿੱਥੇ ਅਸੀਂ ਭਾਜਪਾ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਐਕਸ਼ਨ ਲਿਆ ਨਾ ਲਿਆ ਤੇ ਫਿਰ ਉਹ ਉਹਨਾਂ ਦੇ ਭਾਰੀ ਪਵੇਗਾ, ਤੇ ਜੇ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਸਰਗਰਮ ਨੇ, ਮਦਦ ਕਰ ਰਹੇ ਨੇ ਲੋਕਾਂ ਦੀਆਂ, ਪੈਸੇ ਵੀ ਦਿੱਤੇ ਜਾ ਰਹੇ ਨੇ, ਤਾਂ ਲੱਗਦਾ ਕਿ ਇਹਨਾਂ ਦੇ ਪੈਰ ਇਹ ਜਮਾਉਣ ਦੇ ਵਿੱਚ ਸਫਲ ਹੋਣਗੇ ਇਸ ਤੋਂ ਬਾਅਦ ਥੋੜੇ ਬਹੁਤੇ?
ਜੀ। ਨਹੀਂ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਸੁਖਬੀਰ ਸਿੰਘ ਬਾਦਲ ਮਾਈਕਰੋ ਮੈਨੇਜ ਕਰਨ ਦਾ, ਮਾਈਕਰੋ ਮੈਨੇਜਮੈਂਟ ਕਰਨ ਦਾ ਮਾਰਸ਼ਲ ਆ, ਲੇਕਿਨ ਪ੍ਰਬੰਧਕ ਨਹੀਂ। ਜਦੋਂ ਪ੍ਰਬੰਧ ਚਲਾਉਣਾ ਹੁੰਦਾ ਉਹਦੇ ਵਿੱਚ ਬੜਾ ਕੁਝ ਵੇਖਣਾ ਪੈਂਦਾ, ਕਈ ਘਾਟੇ ਵੀ, ਕੋਈ ਵਾਧੇ ਵੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ ਤੁਹਾਨੂੰ, ਸੁਖਬੀਰ ਬਾਦਲ ਦੇ ਵਿੱਚ ਚੀਜ਼ ਨਹੀਂ ਹੈਗੀ।
ਬਿਲਕੁਲ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਤਨੀ ਨੇ ਇੰਨੀ ਗੱਲ ਕਹੀ ਵੀ ਸਰਦਾਰਾ, ਜਿਹੜੇ ਮੇਰੇ ਪਰਿਵਾਰ, ਮੇਰੇ ਪਿਛੋਕੜ, ਮੇਰੇ ਪੇਕੇ, ਜਿਹੜੇ ਮੇਰੇ ਭਰਾ ਨੇ, ਉਹ ਤੇਰੇ ਨਾਲ ਬੰਦਿਆਂ 'ਚ ਵੀ ਅੱਗੇ ਆ ਤੇ ਉਹ ਆਰਥਿਕ ਤੌਰ ਤੇ ਤੇਰੇ ਨਾਲੋਂ ਮਜ਼ਬੂਤ ਨੇ, ਜ਼ਮੀਨ ਜਾਇਦਾਦ 'ਚ ਵੀ ਅੱਗੇ ਨੇ। ਜੇ ਕਿਤੇ ਖੁਦਾ ਨਾ ਖਾਸਤਾ ਤੂੰ ਆਪਣੇ ਸਾਲਿਆਂ ਨੂੰ ਕਿਤੇ ਆਪਣੇ ਤੋਂ ਥੋੜਾ ਜਿਹਾ ਅੱਗੇ ਬਰਾਬਰ ਤੇ ਖੜੇ ਕਰਨ ਦੀ ਕੋਸ਼ਿਸ਼, ਤੈਨੂੰ ਖਾ ਜਾਣਗੇ, ਇੰਨਾ ਖਿਆਲ ਰੱਖ ਲਈ। ਤੇ ਉਹਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਸਾਲਿਆਂ ਨੂੰ ਸਰਪੰਚੀ ਤੋਂ ਅੱਗੇ ਨਹੀਂ ਆਉਣ ਦਿੱਤਾ। ਤੇ ਜਦੋਂ ਦੋਵਾਂ ਸਾਲਿਆਂ ਦੇ ਸੁਪਨਾ ਸਾਨੂੰ ਸਰਪੰਚ ਬਣਾਇਆ ਤੇ ਪਿੰਡ ਦੇ ਦੋ ਹਿੱਸੇ ਕਰਕੇ ਤੇ ਸਰਪੰਚ ਬਣਾ ਦਿੱਤੇ। ਇੱਕ ਵਾਰੀ ਲੋਕ ਇਕੱਠੇ ਹੋਏ, ਸਰਦਾਰ ਬਾਦਲ ਕੋਲ ਚਲੇ ਗਏ ਤੇ ਸਾਲਿਆਂ ਨੂੰ ਲੈ ਕੇ, ਜੀ ਤੁਸੀਂ ਐਤਕੀ ਟਿਕਟ ਜਿਹੜੀ ਇੱਥੋਂ ਇਹਨਾਂ ਨੂੰ ਦਿਓ, ਮੋਗੇ ਕੇ ਧਰਮਕੋਟ ਤੋਂ ਇਹਨਾਂ ਨੂੰ ਦਿਓ, ਇਹਨਾਂ ਨੂੰ ਐਮਐਲਏ ਬਣਾਓ ਤੁਸੀਂ।
ਹੂੰ
ਉਹ ਕਹਿੰਦਾ ਤੁਸੀਂ ਪਾਗਲ ਹੋ ਗਏ ਹੋ ਯਾਰ, ਤੁਸੀਂ ਇਹਦੇ ਦੋਸਤ ਕੋ ਦੁਸ਼ਮਣ ਜੇ। ਕਹਿੰਦੇ ਕਿਉਂ? ਕਹਿੰਦਾ ਜਿਹਦਾ ਭਾਈਆ ਜਿਹੜਾ ਮੁੱਖ ਮੰਤਰੀ ਬਣ ਰਿਹਾ ਉਹਨੂੰ ਐਮਐਲਏ ਬਣਨ ਦੀ ਕੀ ਲੋੜ ਹੈ, ਉਹ ਤਾਂ ਖੁਦ ਮੁੱਖ ਮੰਤਰੀ ਹੈ।
ਜੀ।
ਇੰਨੀ ਗੱਲ ਕਹਿ ਕੇ ਤੁਰਦੀ। ਇਹ ਗੱਲਾਂ ਸੁਖਬੀਰ ਸਿੰਘ ਬਾਦਲ ਦੇ ਵਿੱਚ ਟਿਕਣਬਾਜ਼ੀਆਂ ਨਹੀਂ ਹੈਗੀਆਂ, ਉਹ ਸਿਰਫ ਮਾਈਕਰੋ ਮੈਨੇਜ ਕਰਨ ਜਾਣਦੇ ਆ। ਲੇਕਿਨ ਫੇਰ ਵੀ ਜੋ ਹੁਣ ਕਰ ਰਹੇ, ਸ਼ਲਾਘਾ ਜੋ ਕੰਮ ਕੀਤਾ ਉਹਨਾਂ ਨੇ, ਪੈਸੇ ਵੀ ਕੁਛ ਵੰਡੇ, ਕਈ ਪ੍ਰਕਾਰ ਦੀਆਂ ਹੋਰ ਗੱਲਾਂ ਵੀ ਆਈਆਂ, ਮੈਂ ਉਹਨਾਂ ਗੱਲਾਂ ਯਕੀਨ ਨਹੀਂ ਰੱਖਦਾ।
ਹੂੰ
ਕੰਮ ਕੀਤਾ ਉਹਨਾਂ ਨੇ, ਰੂਟ ਲੈਵਲ ਤੇ ਜਾ ਕੇ ਕੰਮ ਕੀਤਾ ਜੀ। ਜੀ
ਬਿਲਕੁਲ। ਪਰ ਸਾਹਿਬ, ਇੱਕ ਬੀਜੇਪੀ ਲੀਡਰਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਕੋਲ ਗਿਆਰਾਂ ਹਜ਼ਾਰ ਕਰੋੜ ਰੁਪਏ ਆਲਰੇਡੀ ਪਏ ਹੋਏ ਨੇ, ਇਹਨਾਂ ਨੇ ਉਹ ਕਿਉਂ ਨਹੀਂ ਵਰਤੇ? ਉਹਨਾਂ ਨੇ ਕਿਹਾ ਕਿ ਵੈਸੇ ਤਾਂ ਛੇ ਸੌ ਹਜ਼ਾਰ ਕਰੋੜ ਰੁਪਏ ਦੀ ਮੰਗ ਕਰ ਰਹੇ ਨੇ, ਸੱਠ ਹਜ਼ਾਰ ਕਰੋੜ ਸੀ ਸ਼ਾਇਦ, ਮੈਨੂੰ ਹੁਣ ਐਗਜ਼ੈਕਟ ਫਿਗਰ ਨਹੀਂ ਯਾਦ ਹੈ, ਪਰ ਕਿ ਪੰਜਾਬ ਸਰਕਾਰ ਨੇ, ਪਰ ਕਹਿੰਦੇ ਆਫੀਸ਼ੀਅਲੀ ਇਹਨਾਂ ਨੇ ਤੇਰਾਂ ਹਜ਼ਾਰ ਕਰੋੜ ਦੀ ਮੰਗ ਕੀਤੀ ਹੈ, ਪਰ ਗਿਆਰਾਂ ਹਜ਼ਾਰ ਕਰੋੜ ਤਾਂ ਆਲਰੇਡੀ ਸਰਕਾਰ ਦੇ ਕੋਲ ਪਿਆ ਹੋਇਆ, ਕਿਉਂ ਨਹੀਂ ਵਰਤਿਆ? ਤੇ ਇਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਵੀ ਤਿੱਖਾ ਨਿਸ਼ਾਨਾ ਸਾਧਿਆ, ਕਹਿੰਦੇ ਕਿਤੇ ਇਹਨਾਂ ਨੇ ਪੈਸੇ ਐਡਵਰਟਾਈਜ਼ਮੈਂਟ ਦੇ ਉੱਤੇ ਸਾਰੇ ਤਾਂ ਨਹੀਂ ਲਾ ਦਿੱਤੇ।
ਇੱਕ ਹੁੰਦਾ ਜੀ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ, ਇੱਕ ਹੁੰਦਾ ਸਟੇਟ ਡਿਜ਼ਾਸਟਰ ਰਿਲੀਫ ਫੰਡ।
ਜੀ
ਜਿਹੜਾ ਸਟੇਟ ਆ ਉਹ ਸਟੇਟ ਨੇ ਵਰਤਣਾ ਹੁੰਦਾ, ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਉਹ ਪਿਆ ਹੁੰਦਾ ਸਟੇਟ ਕੋਲੇ, ਲੇਕਿਨ ਉਹ ਕੇਂਦਰ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਵਰਤ ਸਕਦਾ।
ਹੂੰ ਜੀ।
ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਹੋਮ ਮਿਨਿਸਟਰ ਜਾਂ ਵਿੱਤ ਮੰਤਰੀ ਨੂੰ ਚਿੱਠੀ ਲਿਖੀ ਹੈ ਜਾਂ ਨਹੀਂ ਲਿਖੀ। ਜੇ ਲਿਖੀ ਹੈ ਤੇ ਉਹਦਾ ਜਵਾਬ ਨਹੀਂ ਆਇਆ ਤਾਂ ਉਹਨੂੰ ਰਿਮਾਈਂਡਰ ਪਾਇਆ ਕਿ ਨਹੀਂ ਪਾਇਆ।
ਹੂੰ
ਇਹ ਉਸ ਪੈਸੇ ਦੀ ਗੱਲ ਕਰਦੇ ਨੇ। ਇਹ ਤੇ ਗੱਲ ਜਿਹੜੇ ਪੋਲੀਟੀਕਲ ਲੀਡਰ ਬੜੇ ਤੇਜ਼ ਹੁੰਦੇ ਨਾ, ਉਹ ਇਹ ਸੱਚੀ ਗੱਲ ਦੱਸਦੇ ਨੇ ਵਿੱਚ ਅਗਲੀ ਕਹਾਣੀ ਕੀ ਹੈਗੀ ਹੈ। ਤੇ ਪੰਜਾਬ ਸਰਕਾਰ ਨੇ ਵੀ ਇਹਦੇ ਬਾਰੇ ਸਪਸ਼ਟ ਨਹੀਂ ਕੀਤਾ। ਉਹਨੂੰ ਕਰਨਾ ਚਾਹੀਦਾ ਵੀ ਕੀ ਤੁਸੀਂ ਚਿੱਠੀ ਵਿੱਤ ਮੰਤਰਾਲੇ ਨੂੰ ਲਿਖੀ ਕਿ ਨਹੀਂ ਲਿਖੀ, ਹੋਮ ਮੰਤਰਾਲੇ ਨੂੰ ਚਿੱਠੀ ਨਹੀਂ ਲਿਖੀ ਵੀ ਸਹੀ ਪੈਸੇ ਵਰਤਣ ਸਾਨੂੰ ਆਜ਼ਾਦ ਦਿੱਤੀ ਜਾਵੇ, ਉਹ ਤੋਂ ਬਕਾਇਦਾ ਤੇ ਪਰਮਿਸ਼ਨ ਆਉਂਦੀ ਹੈ, ਉਹ ਪੈਸੇ ਫਿਰ ਵਰਤੇ ਜਾ ਸਕਦੇ ਆ।
ਜੀ।
ਬਾਕੀ ਛੇ ਹਜ਼ਾਰ ਨਹੀਂ, ਇਹਨਾਂ ਨੇ ਸੱਠ ਹਜ਼ਾਰ ਕਰੋੜ ਰੁਪਈਆ ਬਕਾਇਆ ਜਿਹੜਾ ਕਹਿੰਦੇ ਆਪਣਾ, ਜਿੱਥੇ ਤੱਕ ਮੇਰੀ ਇਨਫੋਰਮੇਸ਼ਨ ਆ ਪੰਜ ਸਾਲ ਤੱਕ ਇਹਨਾਂ ਕਿਸੇ ਨੂੰ ਜੀਐਸਟੀ ਵਾਪਸ ਕਰਾਂਗੇ, ਉਸ ਤੋਂ ਬਾਅਦ ਨਹੀਂ। ਉਸ ਤੋਂ ਬਾਅਦ ਜੀ ਕਰਦਾ ਕੇਂਦਰ ਵਾਪਸ ਦੇਵੇ, ਜੀ ਕਰਦਾ ਨਾ ਦੇਵੇ।
ਜੀ।
ਹੁਣ ਜਿੱਥੇ ਤੇ ਉਹਦੀ ਆਪਣੀਆਂ ਸਟੇਟਾਂ ਨੇ ਉੱਥੇ ਤੇ ਵਾਪਸ ਕਰ ਦੂ, ਜਿੱਥੇ ਉਹਦੀ ਆਪਣੀ ਕਿਉਂ ਵਾਪਸ ਕਰੂ?
ਬਿਲਕੁਲ। ਹੂੰ
ਇਸ ਕਰਕੇ ਮੈਨੂੰ ਲੱਗਦਾ ਵੀ ਇਹ ਇੱਕ ਝਗੜਾ ਜ਼ਰੂਰ ਪਿਆ। ਇਹ ਕਹੀਏ ਸਾਡਾ ਸੱਠ ਹਜ਼ਾਰ ਕਰੋੜ ਸੱਠ ਹਜ਼ਾਰ ਕਰੋੜ ਲੈ ਲਓ, ਕਿਉਂ ਨਹੀਂ ਦਿੱਲੀ ਜਾ ਕੇ ਤੁਸੀਂ ਫਿਰ ਕਿਉਂ ਇੱਧਰ ਨੂੰ ਤੁਰੇ ਫਿਰਦੇ ਹੋ? ਆਪਣੇ ਬਾਨਵੇਂ ਦੇ ਬਾਨਵੇਂ ਐਮਐਲਏ ਲਓ, ਪਹਿਲੀ ਕਿਤੇ ਇੱਕ ਸੌ ਸਤਾਰਾਂ ਸਤਾਰਾਂ ਲਓ, ਨਾਲ ਐਮਪੀ ਲਓ, ਜਾ ਕੇ ਬੈਠੋ ਪ੍ਰਧਾਨ ਮੰਤਰੀ ਬੂਹੇ ਅੱਗੇ ਵੀ ਅਸੀਂ ਰੁੜ ਗਏ ਆ, ਖੱਪ ਗਏ ਆ, ਮਰ ਗਏ ਆ, ਤੇ ਸਾਨੂੰ ਸਾਡਾ ਹਿਸਾਬ ਦਿੱਤਾ ਜਾਵੇ।
ਹੂੰ
ਜੇ ਨਹੀਂ ਜਾਓਗੇ ਤੇ ਫਿਰ ਕਿੱਥੋਂ ਮਿਲਣਾ ਤੁਹਾਨੂੰ? ਘਰ ਬੈਠੇ ਤੇ ਕਿਸੇ ਦੇਣਾ ਹੀ ਨਹੀਂਗਾ।
ਬਿਲਕੁਲ।
ਇਸ ਕਰਕੇ ਚਾਹੀਦਾ ਜਿਹੜੇ ਲੀਡਰ ਹੈ ਨਾ ਬੀਜੇਪੀ ਵਾਲੇ ਨੇ, ਇਹਨਾਂ ਨੂੰ ਵੀ ਚਾਹੀਦਾ ਵੀ ਇਹ ਜਾ ਕੇ ਕੇਂਦਰ ਦੇ ਉੱਤੇ ਦਬਾਅ ਪਾਉਣ ਵੀ ਪੰਜਾਬ ਨੂੰ ਕੋਈ ਵੱਡਾ ਪੈਕੇਜ ਦਿੱਤਾ ਜਾਵੇ।
ਜੀ।
ਇਹ ਵੀ ਵੀ ਮਚਲੇ ਹੋਏ ਪਏ ਨੇ, ਇਹ ਵੀ ਦੋਗਲੀਆਂ ਪਾਲਿਸੀਆਂ ਅਡਾਪਟ ਕਰਦੇ ਨੇ। ਜੀ
ਹੂੰ ਜੀ ਬਿਲਕੁਲ, ਦੇਖਦੇ ਹਾਂ ਕੇਂਦਰ ਸਰਕਾਰ ਕੀ ਕਰਦੀ ਹੈ ਤੇ ਮਾਨ ਸਰਕਾਰ ਡਟ ਕੇ ਖੜਦੀ ਹੈ ਕਿ ਨਹੀਂ ਖੜਦੀ, ਕਿਉਂਕਿ ਅਕਸਰ ਉਹ ਕਹਿੰਦੇ ਨੇ ਕਿ ਅਸੀਂ ਪੰਜਾਬੀਆਂ ਲਈ ਡਟ ਕੇ ਖੜੇ ਹਾਂ, ਅਸੀਂ ਆਪਣਾ ਹੱਕ ਲੈ ਕੇ ਰਵਾਂਗੇ। ਪਰ ਹੁਣ ਹੱਕ ਮਿਲਦਾ ਪੰਜਾਬ ਨੂੰ ਜਾਂ ਨਹੀਂ ਮਿਲਦਾ, ਜਾਂ ਫਿਰ ਤੋਂ ਉਹੀ ਗੱਲ ਹੁੰਦੀ ਕਿ ਮਤਰੇਈ ਮਾਂ ਵਾਲਾ ਇੱਕ ਵਤੀਰਾ ਜਿਹੜਾ ਕੇਂਦਰ ਸਰਕਾਰ ਅਪਣਾਉਂਦੀ ਹੈ ਪੰਜਾਬ ਨਾਲ ਕੀ ਨਹੀਂ ਕਰਦੀ। ਬਾਕੀ ਭਲਕੇ ਪ੍ਰਧਾਨ ਮੰਤਰੀ ਮੋਦੀ ਨੇ ਆਉਣਾ, ਦੇਖਦੇ ਹਾਂ ਉਹ ਕੀ ਕੁਝ ਕਰਦੇ ਨੇ ਇਸ ਤੋਂ ਬਾਅਦ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ।